ਅਫਸਰਾਂ ਨੂੰ ਪਤਾ ਹੁੰਦਾ ਵੀ ਜਿਹੜਾ ਕੈਟ ਆ, ਇਹ ਕੈਟ ਜਿਹੜਾ ਆਪਣੀ ਜਥੇਬੰਦੀ ਦਾ ਨਹੀਂ ਬਣਿਆ, ਉਹ ਸਾਡਾ ਵੀ ਕਿੱਥੋਂ ਬਣੂਗਾ।
ਸਾਡਾ ਵੀ ਨਹੀਂ ਬਣੂਗਾ ਜੀ। ਜੀ।
ਸੋ ਪ੍ਰਧਾਨ ਮੰਤਰੀ ਨੂੰ ਇਹ ਤਾਂ ਪਤਾ ਵੀ ਮਨਜਿੰਦਰ ਸਿੰਘ ਸਿਰਸੇ ਉਹਨੇ ਆ, ਦਿੱਲੀ ਗੁਰਦੁਆਰਾ ਕਮੇਟੀ ਆ, ਹਰਿਆਣਾ ਗੁਰਦੁਆਰਾ ਕਮੇਟੀ, ਜਿਹੜੇ ਮੇਰੇ ਹੱਕ ਵਿੱਚ ਨਾਅਰੇ ਮਾਰਦੀ ਆ, it means ਉਹ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਨਹੀਂ ਕਰਦੀ।
ਹੂੰ ਹੂੰ ਜੀ ਜੀ।
ਜੇ ਸਿੱਖਾਂ ਨੂੰ ਵੀਰ ਬਾਲ ਦਿਵਸ ਸਮਝ ਨਹੀਂ ਆਇਆ, it means ਕਿਤੇ ਨਾ ਕਿਤੇ ਗੜਬੜ ਉਹਨਾਂ ਨੂੰ ਆਪ ਦੇ ਤੇ ਹੀ ਪਤਾ ਹੈਗੀ ਆ।
ਹੂੰ ਹੂੰ ਜੀ ਜੀ।
ਨੰਬਰ ਦੋ ਜਿਹੜੀ ਗੱਲ ਆ, ਜਦੋਂ ਪ੍ਰਧਾਨ ਮੰਤਰੀ ਦੇ ਇਸ ਬਿਆਨ ਨੂੰ ਆਪਾਂ ਡਾਈਸੈਕਟ ਕਰਦੇ ਆ ਤਾਂ ਆਪਾਂ ਵਾਰ-ਵਾਰ ਕਹਿੰਦੇ ਆ ਵੀ ਹਰੇਕ ਕੌਮ ਨੇ ਆਪਣੀ ਕੌਮੀਅਤ ਨੂੰ, ਆਪਣੇ ਧਰਮ ਨੂੰ ਤੇ ਆਪਣੇ ਇਤਿਹਾਸ ਨੂੰ ਆਪ ਡਿਫਾਈਨ ਕਰਨਾ ਹੁੰਦਾ।
ਹੂੰ ਹੂੰ
ਕੋਈ ਦੁਸ਼ਮਣ ਸਾਡੀ ਕੌਮ ਨੂੰ ਡਿਫਾਈਨ ਨਹੀਂ ਕਰ ਸਕਦਾ। ਹੁਣ ਜਿਹੜਾ ਸਿੱਖੀ ਦੀ ਸਮੁੱਚੀ, ਜਿਹੜਾ ਸਿੱਖੀ ਦਾ ਆਧਾਰ ਹੀ ਖੜਾ ਹੈਗਾ ਹਿੰਦੂ ਧਰਮ ਦੀਆਂ ਜਿਹੜੀਆਂ ਕੁਰੀਤੀਆਂ ਸੀ ਉਹ ਤੋਂ ਬਗਾਵਤ ਵਜੋਂ ਸਿੱਖ ਧਰਮ ਹੋਂਦ ਵਿੱਚ ਆਇਆ।
ਜੀ ਜੀ।
ਜਦ ਜਿਸ ਦਿਨ ਵੇਈ ਨਦੀ ਚੋਂ ਗੁਰੂ ਸਾਹਿਬ ਬਾਹਰ ਆ ਕੇ ਇਲਹਾਮ ਕਰਦੇ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਸੋ ਸਾਰੀ ਖੇਡ ਹੀ ਤੋੜ ਦਿੱਤੀ ਨਾ, ਪੈਰਾਡਾਈਮ ਸ਼ਿਫਟ ਹੈਗੀ ਆ।
ਜੀ ਜੀ। ਹੂੰ ਜੀ ਜੀ।